ਜਸਵਿੰਦਰ ਪੱਲਾ ਜੀ ਇਸ ਵੇਲੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆ ਗਏ ਨੇ ਪੂਰੀ ਇੰਡਸਟਰੀ ਇਸ ਵੇਲੇ ਸੋਗ ਦੀ ਲਹਿਰ ਦੇ ਵਿੱਚ ਹੈ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ ਅੱਖਾਂ ਨਮ ਕਰ ਗਏ ਨੇ ਜਸਵਿੰਦਰ ਪੱਲਾ ਹਰ ਇੱਕ ਚਾਹਣ ਵਾਲੇ ਦੇ ਦਿਲ ਦੇ ਉੱਪਰ ਰਾਜ ਕੀਤੇ ਉਹਨਾਂ ਦੀ ਅਦਾਕਾਰੀ ਨੇ ਉਹਨਾਂ ਦੀ ਕਾਮੇਡੀ ਨੇ ਸੋ ਮੇਰੇ ਨਾਲ ਇਸ ਵੇਲੇ ਅਦਾਕਾਰ ਹੌਪੀਤਾਲੀਵਾਲ ਜੀ ਫੋਨ ਲਾਈਨ ਤੇ ਨੇ ਗੱਲਬਾਤ ਕਰਦੇ ਆ ਕਿ ਜਜ਼ਬਾਤ ਨੂੰ ਸਾਂਝੇ ਕਰਨਾ ਚਾਹੁੰਦੇ ਨੇ ਹੌਬੀ ਸਰ ਕੀ ਜਜ਼ਬਾਤ ਨੇ ਇਸ ਵੇਲੇ ਤੁਹਾਡੇ ਅ ਬਸ ਜੀ ਕੇ ਜਸ਼ਵਿੰਦਰ ਪੱਲਾ ਜੀ ਦਾ ਸ਼ਨਕਾਟਾ ਜੀ ਚੁੱਪ ਕਰ ਗਿਆ ਸ਼ਨਕਾਟਾ ਬੰਦ ਹੋ ਗਿਆ ਬਹੁਤ ਨੇਕ ਦੇਨ ਇਨਸਾਨ ਜੀ ਸਾਥ ਦੇਣ ਵਾਲੇ ਨਫੀਸ ਅਦਾਕਾਰ ਨਫੀਸ ਇਨਸਾਨ ਹਮ ਬਿਮਾਰਤਾ ਸੀ ਪਰ ਇਦਾਂ ਹੁੰਦਾ ਕਿ ਏ ਉਹ ਮਰਹ ਲੈ ਜਾਣਦੇ ਸੀ ਉਹ ਬੰਦੇ ਹੈ ਬਹੁਤ ਕੰਮ ਕਰਦਾ ਸੀ ਬਹੁਤ ਕੰਮ ਕੀਤਾ ਇੰਡਸਟਰੀ ਨੂੰ ਬਹੁਤ ਸਨੇਹੇ ਵੀ ਦਿੱਤੇ ਨੇ ਇਹਨਾਂ ਨੇ ਜੀ ਆਤੇ ਛਣਕਾਟਿਆ ਰਹੇ ਫਿਲਮਾਂ ਦੇ ਵਿੱਚ ਵੀ ਬਹੁਤ ਕੰਮ ਕੀਤਾ ਔਰ ਸਾਡਾ ਸਾਥ ਵੀ ਬੜਾ ਰਿਹਾ ਕਈ ਫਿਲਮਾਂ ਦੇ ਵਿੱਚ ਅਸੀਂ ਇਕੱਠੇ ਰਹੇ ਜੀ ਪਰ ਉਹ ਜਿਹੜੇ ਕਹਿੰਦੇ ਨੇ ਕਿ ਰੱਬ ਕੇ ਇਸ ਦਾ ਜ਼ੋਰ ਨਹੀਂ ਚੱਲਦਾ ਬਿਲਕੁਲ ਅਰੇ ਜ਼ਰੂਰ ਹੈ ਕਿ ਜਦੋਂ ਤੋਂ ਮੈਨੂੰ ਪਤਾ ਲੱਗਿਆ ਕਿ ਫਿਰ ਅਸੀਂ ਅਸੀਂ ਮੈਂ ਸ਼ੂਟਿੰਗ ਤੇ ਆ ਫਰੋਸਪੁਰ ਤੇ ਜਿਹੜੇ ਫਲੇਟ ਉੱਤੇ ਤਾਂ ਪਤਾ ਲੱਗਿਆ ਪਹਿਲੀ ਖਬਰ ਇਹ ਹੀ ਸੁਣੀ ਸ਼ਮੀਬਰਾਏ ਨੇ ਮੈਨੂੰ ਖਬਰ ਦਿੱਤੀ ਮੇਰੇ ਵੀ ਉਹ ਵੀ ਬਹੁਤ ਆਸ਼ਾ ਕਰਿਆ ਨਹੀਂ ਜਾਣਾ ਚਾਹੀਦਾ ਸੀ ਜੀ ਸਾਹਿਬ ਮੈਨੂੰ ਪਤਾ ਕਿ ਬਿਮਾਰ ਸੀ ਸ਼ੂਗਰ ਸੀ ਉਹਨਾਂ ਨੂੰ ਬਹੁਤ ਜ਼ਿਆਦੇ ਬਿਲਕੁਲ ਤੇ ਦਵਾਈ ਦੂ ਹੀ ਲੈਂਦੇ ਸੀ ਪਰ ਵਾਰ ਵੀ ਕਰਦੇ ਸੀ ਪਰ ਬੇਪਰਵਾਹ ਵੀ ਬਹੁਤ ਸੀ ਜੀ ਆਸਿਆਂ ਰੋ ਦਿੰਦੇ ਸੀ ਆਪੀ ਉਹ ਪਾਰੀ ਟੋ ਪਰ ਦਬੋਂ ਚਲੇ ਗਏ ਜੀ ਤੁਸੀਂ ਛਣਕਾਟਿਆਂ ਦਾ ਜ਼ਿਕਰ ਕੀਤਾ ਉਹਨਾਂ ਦੇ ਵੀ ਚਾਚਾ ਚਤਰਾ ਦੇ ਨਾਂ ਤੋਂ ਇੱਕ ਸਮਾਂ ਤਾਂ ਇਦਾਂ ਸੀਗਾ ਕਿ ਜਸਵਿੰਦਰ ਪੱਲਾ ਤੇ ਉਹਨਾਂ ਨੂੰ ਬਹੁਤ ਘੱਟ ਲੋਕ ਕਹਿੰਦੇ ਸੀ ਚਾਚਾ ਚਤਰਾ ਜਦ ਕੋਈ ਦੇਖਦਾ ਸੀਗਾ ਤੇ ਉਹਨਾਂ ਨੂੰ ਇਹੀ ਕਹਿੰਦਾ ਸੀ ਵੀ ਚਾਚਾ ਚਤਰਾ ਆ ਗਿਆ ਬਿਲਕੁਲ ਸਟਾਰ ਰਹੇ ਨੇ ਜੀ ਉਹ ਸਟਾਰ ਨੇ ਸਟਾਰ ਹੀ ਰਹਿਣਗੇ ਅੱਜ ਵੀ ਉਹ ਤਾਰੇ ਵਾਂਗ ਚਮਕਣਗੇ ਜੀ ਤੇ ਸੁਣੀਏ ਕਿ ਗੁਰੂ ਮਹਾਰਾਜ ਆਪੇ ਚਾਚਾ ਚ ਨਵਾਸ ਬਖਸ਼ੇ ਤਾ ਨੂੰ ਵਧੀਆ ਆਤਮਾ ਵਧੀਆ ਰੂਹ ਦੇ ਮਾਲਕ ਸੀ ਜੀ ਤੇ ਔਰ ਸਟਾਰ ਰਹੇ ਸੋ ਅਕੀ ਬਲੋਗ ਕਰ ਰਹੇ ਚਾਚਾ ਚਾਤਾ ਜੀ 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 ਆ ਕਾਫੀ ਲੰਮਾ ਚਿਰ ਉਹਨਾਂ ਨੇ ਆਪਣਾ ਇੰਡਸਟਰੀ ਨੂੰ ਦਿੱਤਾ ਹੈ ਹਰ ਕਿਸੇ ਨੂੰ ਖੁਸ਼ ਰੱਖਦੇ ਸੀਗੇ ਕਾਮੇਡੀ ਦੀ ਗੱਲ ਕਰੀਏ ਤਾਂ ਅੱਜ ਕਾਮੇਡੀ ਦਾ ਅੰਤ ਕਹਿ ਸਕਦੇ ਆ ਅਸੀਂ ਪੰਜਾਬੀ ਇੰਡਸਟਰੀ ਦੇ ਵਿੱਚ ਹੋਇਆ ਕਿਉਂਕਿ ਕਾਮੇਡੀ ਕਿੰਗ ਕਿਹਾ ਜਾਂਦਾ ਉਹਨਾਂ ਨੂੰ ਪੰਜਾਬੀ ਇੰਡਸਟਰੀ ਦਾ ਉਹਨਾਂ ਨੇ ਕਾਫੀ ਸਮਾਨੀ ਜੀ ਸਮਰਪਿਤ ਸੀ ਉਹਨਾਂ ਦੀ ਜ਼ਿੰਦਗੀ ਤਾਂ ਉਹ ਬਸ ਜਦੋਂ ਬਾਲਮਕੰਦ ਸ਼ਰਮਾ ਭਾਜੀ ਜਦੋਂ ਉਹਨਾਂ ਨੂੰ ਮਿਲੇ ਨੇ ਪੰਜਾਬ ਯੂਨੀਵਰਸਿਟੀ ਐਗਰੀਕਲਚਰ ਯੂਨੀਵਰਸਿਟੀ ਦੇ ਬੱਚੇ ਤੇ ਬੱਸ ਉਹ ਤੋਂ ਬਹੀ ਉਹ ਤੋਂ ਬਾਅਦ ਉਹਨਾਂ ਨੇ ਹੁਣ ਕੇ ਪਿੱਛੇ ਦੇਖਿਆ ਹੀ ਨਹੀਂ ਤੇ ਚਲਕਾਟਾ ਚੱਲਦਾ ਰਿਹਾ ਉਹਨਾਂ ਦਾ ਅੱਜ ਤੱਕ ਦੋਸਤੀ ਵੀ ਨਿਭਦੀ ਰਹੀ ਹੈ ਹਾਲਾਂਕਿ ਮੈਂ ਪਿੱਛੇ ਬਾਲ ਮੁਖਤ ਪਾ ਜੀ ਨੂੰ ਮਿਲਣ ਗਿਆ ਸੀ ਛੱਡੀ ਜਦੋਂ ਉਹਨਾਂ ਦੇ ਆਫਿਸ 'ਚ ਉਦੋਂ ਵੀ ਗੱਲਾਂ ਹੋਈਆਂ ਬਹੁਤ ਸਾਰੀਆਂ ਤੇ ਉਹ ਯਾਦਪਤ ਰਹੇ ਨੇ ਅਰ ਬੜੀ ਖੂਬਸੂਰਤ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਕਾਮੇਡੀ ਕੀਤੀ ਹੈ ਬੜਾ ਲੋਕਾਂ ਨੂੰ ਰਸਾਇਆ ਲੋਕਾਂ ਦੇ ਜਜ਼ਬਾਤਾਂ ਨੂੰ ਦੱਸਿਆ ਰਾਹ ਵੀ ਦੱਸਿਆ ਉਹਨਾਂ ਨੇ ਆਪਣੀ ਕਾਮੇਡੀ ਦੇ ਵਿੱਚ ਜੀ ਤੇ ਆਕੀ ਠੀਕ ਹੈ ਕੋਈ ਆਖਰੀ ਮੁਲਾਕਾਤ ਜਿਹੜੀ ਉਹਨਾਂ ਦੀ ਅੱਜ ਦੇ ਦਿਨ ਖਾਸ ਤੌਰ ਤੇ ਤੁਹਾਨੂੰ ਜ਼ਿਆਦਾ ਹਰ ਇੱਕ ਮੁਲਾਕਾਤ ਹਰ ਇੱਕ ਮੁਲਾਕਾਤ ਤੇ ਇਹ ਰਾਨੀ ਉਹਨਾਂ ਨਾਲ ਮੇਰੀ ਇਉਂ ਹੀ ਸੀ ਕਿ ਪਾ ਕਬਾਦ ਜ਼ਿੰਦਗੀ ਦਾ ਮਤਲਬ ਸੀਨ ਵੀ ਮਜ਼ਾਕ ਵੀ ਹਾਸਾ ਵੀ ਸਿਆਣਾਪ ਵੀ ਤੇ ਮਤਲਬ ਉਹਨਾਂ ਦਾ ਇਹ ਕਹਿਣਾ ਮੈਨੂੰ ਅਸੀਂ ਜਿਹੜੀ ਫਿਲਮ ਦੇ ਹੁਣ ਮੈਨੂੰ ਧਿਆਨ ਚ ਨਹੀਂ ਸੀ ਚੰਡੀਗੜ੍ਹ ਸ਼ੂਟ ਕਰ ਰਹੇ ਸੀ ਚਲੋ ਮੇਰੇ ਮੋਢੇ ਤੇ ਹੱਥ ਰੱਖਿਆ ਆਸੇ ਲੈ ਗਏ ਓਏ ਭਾਰ ਘਟਾ ਲਾ ਓਏ ਭਾਰ ਘਟਾ ਲਾ ਕਹਿੰਦੇ ਮੈਂ ਐਵੇਂ ਹੱਸੀ ਜਾਣਾ 슈ਗਰ ਉੱਠੜਦੀ ਦਿੱਤੇ ਸਵੇਰੇ ਬਹੁਤ ਔਖਾ ਹੁੰਦਾ ਬੰਦਾ ਭਾਰ ਘਟਾਣਾ ਔਖਾ ਹੋਏ ਜੀ ਤੋਂ ਉਹ ਹਾਸੇ ਹਾਸੇ ਜਿਹੀ ਗੱਲ ਬਹੁਤ ਵੱਡਾ ਸੁਨਹਿਾਸੀ ਮੇਰੇ ਦੇ ਤੇ ਤਨੋ ਗੁਰੂ ਮਹਾਰਾਜ ਦੀ ਕਿਰਪਾ ਕਰ ਜੀ ਪਰਿਵਾਰ ਨੂੰ ਪਾਲਾ ਮਨਾਉਣ ਦਾ ਪਲਪਖਸ਼ਣ ਸੱਚੇ ਬਾਦਸ਼ਾਹ ਦਾ ਰੂਪ ਦੇ ਚਾਪਾਂ ਚ ਨਵਾਸਦੇ ਹਨ ਆਵਾ ਗਵਣ ਦੇ ਚੱਕਰ ਜਿਹੜੇ 84 ਦੇ ਗੇੜ ਚੋਂ ਖੱਟ ਦੇਣਾ ਹਮੇਸ਼ਾ ਹਿਸ਼ਾ ਦੇ ਜੀ ਬਿਲਕੁਲ ਬਹੁਤ ਜੀ ਅਬਾ ਸਰ ਬਹੁਤ ਜੀ ਰੋਹ ਟੈਂਕਿਊ ਥੈਂਕ ਸੁਇਸਿਗੇ ਸਾਡੇ ਨਾਲ ਦਿੱਗਜ ਕਲਾਕਾਰ ਹੌਬੀ ਢਾਲੀਵਾਲ ਜਿਨ੍ਹਾਂ ਨੇ ਜਸਵਿੰਦਰ ਪੱਲਾ ਸਰ ਦੇ ਨਾਲ ਕਾਫੀ ਲੰਮਾ ਸਮਾਂ ਕੰਮ ਕੀਤਾ ਕਾਫੀ ਚੰਗੀ ਦੋਸਤੀ ਨਿਭਾਈ ਇਸ ਵੇਲੇ ਹਰ ਅੱਖ ਇਸ ਕਰਕੇ ਨਾਮ ਹੈ ਕਿਉਂਕਿ ਜਸਵਿੰਦਰ ਪੱਲਾ ਇੱਕ ਅਜਿਹੇ ਇਨਸਾਨ ਰਹੇ ਸਿਰਫ ਅਦਾਕਾਰੀ ਨਹੀਂ ਇਨਸਾਨ ਵੀ ਬਹੁਤ ਚੰਗੇ ਸਨ ਉਹ ਹਰ ਇੱਕ ਦਿਲ ਦੇ ਉੱਪਰ ਉਹਨਾਂ ਨੇ ਰਾਜ ਕੀਤਾ ਚਾਹੇ ਉਹਨਾਂ ਦੀ ਫਿਲਮ ਦਾ ਸੈੱਟ ਹੋਵੇ ਚਾਹੇ ਕਿਸੇ ਪ੍ਰੋਮੋਸ਼ਨ ਦੌਰਾਨ ਹੋਣ ਚਾਹੇ ਵੈਸੇ ਹੀ ਕਿਸੇ ਫੈਨ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਵੇ ਹਰ ਵੇਲੇ ਉਹਨਾਂ ਨੇ ਹਰ ਕਿਸੇ ਨੂੰ ਨਿੱਘਾ ਸਵਾਗਤ ਕੀਤਾ ਘੁੱਟ ਕੇ ਜੱਫੀ ਪਾ ਕੇ ਮਿਲਦੇ ਸਨ ਔਰ ਹਮੇਸ਼ਾ ਹੀ ਪਿਆਰ ਉਹਨਾਂ ਨੇ ਦੇਤਾ ਵੱਡਿਆਂ ਦਾ ਸਤਿਕਾਰ ਕਰਦੇ ਸੀ ਕਿ ਛੋਟਿਆਂ ਨੂੰ ਹਮੇਸ਼ਾ ਪਿਆਰ ਦਿੰਦੇ ਸੀ ਕਿ ਔਰ ਜਦੋਂ ਵੀ ਕਿਸੇ ਦੇ ਨਾਲ ਵੀ ਬੈਠ ਕੇ ਮੁਲਾਕਾਤ ਕਰਦੇ ਸੀਗੇ ਤਾਂ ਹਮੇਸ਼ਾ ਹੀ ਚੰਗੀਆਂ ਗੱਲਾਂ ਦੇ ਬਾਰੇ ਉਹ ਗੱਲਬਾਤ ਕਰਦੇ ਸੀਗੇ ਚੰਗੀਆਂ ਡਿਸਕਸ਼ਨ ਉਹਨਾਂ ਦੀ ਹਮੇਸ਼ਾ ਤੋਂ ਹੀ ਰਹੀ ਹੈ ਸੋ ਹੱਬੀ ਥਾਲੀਵਾਲ ਨੇ ਵੀ ਆਪਣੇ ਜਿਹੜੇ ਭਾਵੁਕ ਜਜ਼ਬਾਤ ਨੇ ਜੋ ਮੁਲਾਕਾਤਾਂ ਰਹੀਆਂ ਨੇ ਉਹਨਾਂ ਦੀਆਂ ਉਹ ਸਾਂਝੀਆਂ